ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ।
ਸਤਿ ਸ਼੍ਰੀ ਅਕਾਲ ਬਾਈ।
ਜਿਹੜੇ ਲੋਕ ਲੱਚਰਤਾ ਕਰਕੇ ਗੱਪ ਮਾਰ ਮਾਰ ਪੈਸੇ ਪੰਜਾਬ ਤੋਂ ਲੁੱਟੇ ਆ, ਸਾਡਾ ਆਹ ਡਿੱਗ ਪਿਆ, ਸਾਡਾ ਆਹ ਫਲਾਨਾ ਬਿਮਾਰ ਹੋ ਗਿਆ।
ਹਾਂ। ਹਾਂ, ਸਾਡਾ ਫਲਾਨਾ ਡਿੱਗ ਪਿਆ। ਅੱਜ ਉਹੀ ਲੋਕਾਂ ਨੂੰ ਅੱਜ ਉਹਨਾਂ ਦੀ ਲੋੜ ਸੀ ਵੀ ਅੱਜ ਦੇਖ ਪ- ਪਤਾ ਲੱਗ
ਹਾਂ ਹਾਂ, ਜਿਹਨੇ ਦਸ ਦਸ ਰੁਪਈਏ ਵੀ ਪਾਏ ਆ ਜਾਂ ਪੰਜ ਪਾਏ ਆ, ਹਨਾ, ਤੇ ਅੱਜ ਉਹ ਬੰਦੇ ਸਾਨੂੰ ਦੀਂਦੇ ਤਾਂ ਹੈ ਨਹੀਂ ਵੀ।
ਦੀਂਦੇ ਨਹੀਂ। ਬਥੇਰੇ ਲੋਕਾਂ ਤੋਂ ਰੁਪਈਏ ਵੱਢਿਆ, ਸਾਡਾ ਫਲਾਨਾ ਬਿਮਾਰ ਹੋ ਗਿਆ, ਧੌਂਕਾ ਬਿਮਾਰ ਹੋ ਗਿਆ। ਅੱਜ ਉਹੀ ਬੰਦਿਆਂ ਨੂੰ ਇਹਨਾਂ ਦੀ ਲੋੜ ਆ ਵੀ ਅੱਜ ਉਹ ਬੰਦੇ ਨਾ ਤਾਂ ਕਿਸੇ ਪਾਸੇ ਐਂ ਦੀਂਦੇ ਆ ਵੀ ਅੱਜ ਇੱਥੇ ਕਿਸੇ ਪਾਸੇ ਸੇਵਾ ਕਰੀ ਜਾਂਦੇ ਆ ਵੀ ਖਾ ਕੇ ਰੁਪਈਏ ਇਕੱਲੇ ਘਰੇ ਬਹਿਣ ਵਾਲੀ ਆ।
ਹਾਂ। ਹੂੰ ਹੂੰ
ਫਿਰ ਤਾਂ ਉਹ ਗੱਲ ਹੈ, ਕਿਸੇ ਦੀ ਸੇਵਾ ਕਰਨੀ ਨਹੀਂ ਚਾਹੀਦੀ ਵੀ ਵੀ ਜਦੋਂ ਆਪਦੇ ਔਖੇ ਟਾਈਮ 'ਤੇ ਆਪ ਤਾਂ ਕੰਮ ਨਹੀਂ ਆਉਂਦੇ।
ਅੱਜ ਪੰਜਾਬ ਤੇ ਐਡੀ ਵੱਡੀ ਆਫਤ ਆਈ ਆ ਤੇ ਇਹਨਾਂ ਲੋਕਾਂ ਨੂੰ ਖੜਨਾ ਚਾਹੀਦਾ।
ਹਾਂ।
ਅੱਜ ਕਿਤੇ ਮੈਨੂੰ ਦੀਂਦੇ ਤਾਂ ਹੈ ਨਹੀਂ, ਇਕੱਲੇ ਬਸ ਸਕੈਨਰ ਪਾ ਆਉਂਦੇ ਆ, ਹੈਂ ਅਸੀਂ ਹੜ੍ਹਾਂ ਵਾਲਿਆਂ ਵਾਸਤੇ ਸੇਵਾ ਕਰ ਰਹੇ ਹਾਂ।
ਹਾਂ। ਕਿਸੇ ਨੂੰ ਬਈ ਰੁਪਈਏ ਨਹੀਂ ਪਾਉਣੇ ਚਾਹੀਦੇ ਆ।
ਪਾਈਆਂ ਵੀ ਪਈਆਂ ਵੀਡੀਓਆਂ, ਸਕੈਨਰ ਵੀ ਲੱਗੇ ਪਏ ਆ, ਹਨਾ, ਤੇ ਆਪਣੇ ਪੰਜਾਬੀ ਵੀਰ ਭਾਈ ਬਾਹਰ ਬਾਹਰਲੀਆਂ ਸਟੇਟਾਂ 'ਚੋਂ ਵੀ ਪੈਸੇ ਪਾਉਣ ਵਾਲੇ ਬਥੇਰੇ ਆਪਣੇ ਸੇਵਾਦਾਰ ਬੈਠੇ ਆ, ਹਨਾ, ਤੇ ਉਹਨਾਂ ਨੇ ਪੈਸੇ ਪਾਏ ਵੀ ਹੋਣਗੇ ਤੇ ਅੱਜ ਮੈਂ ਦੇਖੀ ਤਾਂ ਹੈ ਨਹੀਂ ਕਿੱਥੇ ਉਹ ਬੰਦੇ ਸੇਵਾ ਕਰੀ ਜਾਂਦੇ ਆ।
ਹਾਂ। ਭੋਲੇ ਬੰਦੇ। ਹਾਂ। ਹਾਂ। ਵੀ ਯਾਰ ਪਾਉਣੇ ਵੀ ਨਹੀਂ ਚਾਹੀਦੇ ਬਈ ਐ- ਐਵੇਂ ਕਿਸੇ ਨੂੰ ਰੁਪਈਏ, ਹੈ ਨਾ।
ਬਾਈ ਸਿੱਧਾ ਜਾਓ।
ਸਿੱਧਾ ਜਾਂ ਤਾਂ ਆਪ ਜਾਓ, ਘਰਦਿਆਂ ਨੂੰ ਭੇਜੋ, ਨਹੀਂ ਸੰਸਥਾ ਬਹੁਤ ਆ, ਉਹਨਾਂ ਨੂੰ ਦਿਓ ਰੁਪਈਏ।
ਹਾਂ, ਸੰਸਥਾ ਬਥੇਰੀਆਂ।
ਐਵੇਂ ਕਿਸੇ ਵੀ ਉਹ ਹਾਂ, ਵੀ ਉਹ ਉਹ ਬੰਦਾ ਫੇਮਸ ਆ, ਉਹਨੂੰ ਰੁਪਈਏ ਦੇ ਦੇਈਏ, ਉਹ ਸੇਵਾ ਕਰ ਦੂ।
ਹਾਂ, ਇਹ ਇਹਨਾਂ ਨੂੰ ਬਾਈ ਕੋਈ ਪੈਸਾ ਨਾ ਪਾਓ।
ਬਾਈ ਸਭ ਆਪਦੇ ਖਾਣ ਵਾਲੇ ਆ, ਆਪਦਾ ਢਿੱਡ ਭਰਨ ਵਾਲੇ ਆ।
ਹਾਂ ਬਈ ਇਹ ਹੜ੍ਹਾਂ ਹ
ਪਹਿਲਾਂ ਪਹਿਲਾਂ ਬਥੇਰੇ ਲੋਕਾਂ ਤੋਂ ਰੁਪਈਏ ਉਹ ਇਕੱਠੇ ਕਰਕੇ ਢਿੱਡ ਭਰ ਲਏ ਅਤੇ ਹੁਣ ਉਹੀ ਢਿੱਡ ਖਾਲੀ ਕਰਨ ਦਾ ਟਾਈਮ ਸੀ ਤਾਂ ਹੁਣ ਕਿਸੇ ਪਾਸੇ ਦੀਂਦੇ ਨਹੀਂ।
ਹੂੰ ਹੂੰ ਹਾਂ, ਪੰਜਾਬ ਨਾਲ ਖੜਨਾ ਚਾਹੀਦਾ ਸੀ।
ਹਾਂ।
ਕਿਤੇ ਤਾਂ ਜਾਣ, ਕਿਤੇ ਤਾਂ ਆਪਾਂ ਤਾਂ ਦੇਖੀ ਨਹੀਂ ਅੱਜ ਤੱਕ ਵੀ ਫਲਾਨਾ ਬੰਦਾ ਜਿਹਨੇ ਇੰਨਾ ਲੁੱਟ ਮਚਾਈ ਆ ਲੱਚਰਤਾ ਕਰਕੇ ਪੈਸੇ ਕਮਾਉਣ ਤੇ ਹੋਇਆ ਪਿਆ, ਅੱਜ ਤਾਂ ਮੈਨੂੰ ਦੀਂਦਾ ਨਹੀਂ, ਦਿਸੇ ਨਹੀਂ, ਨਾ ਕਿਸੇ ਨੇ ਵੀਡੀਓ ਪਾਈ ਆ ਵੀ ਫਲਾਨੇ ਥਾਂ ਭਾਈ ਹੜ੍ਹ ਹੜ੍ਹ ਪੀੜਤਾਂ ਵਾਸਤੇ ਵੀ ਅੱਜ ਗਏ ਆ ਉਹ।
ਹਾਂ। ਹਾਂ। ਹਾਂ, ਸਭ ਕਿਸੇ
ਤੇ
ਹੂੰ, ਇਕੱਲੇ ਬਸ ਲੱਕ ਹਿਲਾਉਣ ਵਾਲੇ ਆ। ਅੱਜ ਹਜੇ ਤੱਕ ਵੀ ਰੀਲਾਂ ਪਾਉਣੀਆਂ ਬੰਦ ਨਹੀਂ ਕੀਤੀਆਂ ਵੀ ਐਡਾ ਅੱਧਾ ਪੰਜਾਬ ਖ ਖਤਮ ਹੋਣ 'ਤੇ ਹੋ ਗਿਆ ਵੀ ਹੁਣ ਤਾਂ ਕਿਸੇ ਟਾਈਮ ਵੀ ਹਟ ਜਾਣ, ਹਟ ਜਾਣ, ਨਹੀਂ ਉਹ ਉਹੀ ਉੱਧਰ ਨੂੰ।
ਹੂੰ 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 ਤੇ ਬਾਈ ਕਿਸੇ ਨੂੰ ਪੈਸਾ ਪਾਉਣ ਦੀ ਕੋਈ ਲੋੜ ਨਹੀਂ, ਬਾਈ ਸਿੱਧੇ ਜਾਓ, ਆਪਣੀ ਤਾਂ ਇਹ ਬੇਨਤੀ ਆ।
ਹਾਂ। ਇੱਕ ਇੱਕ ਬਈ ਹੋਰ ਹੁਣ ਆਹ ਟੂਰਨਾਮੈਂਟ ਜੇ ਹੈ ਨਾ ਵੀ ਬੰਦ ਕਰਨੇ ਚਾ ਚਾਹੀਦੇ ਆ ਵੀ ਐਡਾ ਐਡਾ ਦਾ ਵਕਤ ਆਇਆ ਪਿਆ ਆਪਣੇ 'ਤੇ।
ਹੂੰ ਵੀ ਅੱਧਾ ਪੰਜਾਬ ਡੁੱਬਿਆ ਪਿਆ ਬਾਈ।
ਹਾਂ, ਕਿੱਥੇ ਕਿਤੇ ਵੀ ਕ੍ਰਿਕਟ ਦਾ ਜਾਂ ਕਬੱਡੀ ਦਾ ਟੂਰਨਾਮੈਂਟ ਹੁੰਦਾ, ਉਹ ਪਿੰਡ ਵਾਲਿਆਂ ਨੂੰ ਸੋਚਣਾ ਚਾਹੀਦਾ ਆਪਦੀ ਆਪ ਹੀ ਵੀ ਲੋਕ ਤਾਂ ਮਰੀ ਜਾਂਦੇ ਵੀ ਤੁਸੀਂ ਟੂਰਨਾਮੈਂਟ ਕਰਾਈ ਜਾਂਦੇ ਹੋ।
ਹੂੰ ਹੂੰ
ਇੱਕ ਥਾਂ 'ਤੇ ਹੋਰ ਪਤਾ ਨਹੀਂ ਕਿੱਥੇ ਪ੍ਰੋਗਰਾਮ ਪਾਇਆ ਪਿਆ ਸੀ ਤੀਆਂ ਦਾ ਆਉਣਾ ਹੁਣ ਮੈਨੂੰ ਲੱਗਦਾ।
ਤੀਆਂ ਤਾਂ ਲੰਘ ਗਈਆਂ।
ਯਾਰ ਮੈਂ ਕੱਲ੍ਹ ਹੀ ਦੇਖੀ ਆ ਮੈਂ ਰੀਲ ਜੀ।